ਲੁਧਿਆਣੇ ਦੇ Park palaza hotel ਦੇ ਵਿੱਚ ਆ ਮਿੱਤਰੋ ਇਸ ਟਾਈਮ ਤੇ ਇੱਥੇ ਬਹੁਤ ਜ਼ਿਆਦਾ ਵੱਡੀ ਸੇਲ ਲੱਗੀ ਹੈ, ਜਿਹਦੇ ਕੁਝ ਦਿਨ ਪਹਿਲਾਂ ਚਰਚੇ ਹੋਣੇ ਸ਼ੁਰੂ ਹੋ ਗਏ ਸੀ। ਅੱਜ ਤੁਹਾਨੂੰ ਆਪਾਂ ਇਹੀ ਸੇਲ ਦਿਖਾਉਣ ਆਏ ਆ ਵੀ ਕਹਿੰਦੇ ਜਿਹੜਾ 2023-24 ਦਾ ਸਟਾਕ ਪਿਆ ਵੱਡੇ ਬ੍ਰਾਂਡਾਂ ਦੇ ਕੋਲੇ, ਅੱਜ ਉਹਨਾਂ ਨੇ 90-90% ਆਫ ਤੇ Park palaza ਦੇ ਵਿੱਚ ਲਾਤਾ ਮਿੱਤਰੋ। ਆਹ ਤੁਸੀਂ ਦੇਖ ਸਕਦੇ ਹੋ ਵੀ ਕਿਹੜਾ ਕਿਹੜਾ ਸਮਾਨ ਮੈਂ ਤੁਹਾਨੂੰ ਦਿਖਾਉਣ ਲੱਗਿਆ ਅੱਜ। ਸਾਰੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹਰੇਕ ਗੱਲ ਦਾ ਦੱਸਾਂਗਾ ਵੀ ਕੀ ਇਹਦਾ ਰੇਟ ਆ, ਕੀ ਸਿਸਟਮ ਆ। ਬਹੁਤ ਜ਼ਿਆਦਾ ਇਕੱਠ ਸੀ, ਇਹ 2 ਦਿਨ ਹੋਰ ਚੱਲਣੀ ਆ ਸੇਲ। ਇੱਕ ਤਾਂ ਅੱਜ ਦਾ ਦਿਨ ਸੀਗਾ 30 ਮਈ, ਫਿਰ ਇਹ ਚੱਲਣੀ ਆ 31 ਮਈ ਤੇ 1 ਤਰੀਕ ਤੱਕ ਚੱਲਣੀ ਆ, 1 ਜੂਨ ਤੱਕ। ਆਹ ਦੇਖੋ ਤੁਸੀਂ, ਤੇ ਆਹ ਚਾਦਰਾਂ ਚੂਦਰਾਂ ਆ ਗਈਆਂ ਮਿੱਤਰੋ। ਤਕਰੀਬਨ ਮੈਂ ਸਾਰਾ ਸਟਾਕ ਹੀ ਤੁਹਾਨੂੰ ਦਿਖਾਊਂਗਾ। ਆਹ ਦੇਖੋ, ਇਹ 200 ਰੁਪਏ ਦੇ ਆ, ਜਿੰਨੇ ਵੀ ਆਹ ਸਿਰਹਾਣੇ ਜਿਹੇ ਪਏ ਆ ਨਾ, ਪਿੱਲੋ, ਇਹ 200 ਰੁਪਏ ਦੇ ਆ। ਫਿਰ ਆਹ ਦੇਖੋ ਤੁਸੀਂ, ਇਕੱਠ ਚੈੱਕ ਕਰੋ ਮਿੱਤਰੋ ਵੀ ਲੋਕ ਕਿੰਨੇ ਉਤਾਵਲੇ ਆ ਸੇਲ ਵਾਸਤੇ। ਬਹੁਤ ਦੂਰੋਂ ਦੂਰੋਂ ਲੋਕ ਸਪੈਸ਼ਲ Park palaza hotel ਦੇ ਵਿੱਚ ਆਏ ਆ ਤਾਂ ਜੋ ਜਿਹੜੀ 90% ਆਫ ਲੱਗੀ ਉਹਦਾ ਲਾਭ ਉਠਾਉਣ। ਆਹ ਜਿਹੜੀਆਂ ਛੋਟੀਆਂ ਨਿੱਕਰਾਂ ਹੁੰਦੀਆਂ ਘਰੇ ਪਾਉਣ ਵਾਲੀਆਂ, ਇਹ ਮਿੱਤਰੋ 500-500 ਦੀਆਂ ਬ੍ਰਾਂਡਡ ਆ, ਇਹ ਵੀ 90% ਆਫ ਤੇ ਮਿਲ ਰਹੀਆਂ। ਤੁਸੀਂ ਆਪ ਹਿਸਾਬ ਲਾ ਲਓ ਵੀ ਇਹ ਜੇ 90% ਕੱਟ ਕੇ ਆਪਾਂ ਫੁੱਲ ਰੇਟ ਲਾਈਏ ਤਾਂ ਇਹ ਕਿੰਨੇ ਦੀ ਹੋਊਗੀ, ਤੁਸੀਂ ਇਹ ਹਿਸਾਬ ਲਾ ਲਓ। ਸਾਰਾ ਮਾਲ ਜਿੰਨਾ ਵੀ ਕੋਈ ਜਾਅਲੀ ਨਹੀਂ ਸੀ, ਸਾਰਾ ਬ੍ਰਾਂਡ ਦਾ ਮਾਲ ਪਿਆ ਸੀ ਮਿੱਤਰੋ। ਅੱਜ ਤੱਕ ਕਮਾਲ ਸੀਗੀ, ਅਸੀਂ ਵੀ ਬਹੁਤ ਕੁਝ ਲੈ ਕੇ ਆਏ ਹਾਂ ਕਿਉਂਕਿ ਰੇਟ ਬਹੁਤ ਜ਼ਿਆਦਾ ਜਾਇਜ਼ ਸੀ ਮਿੱਤਰੋ। ਆਹ 600 ਰੁਪਏ ਵਾਲੀਆਂ ਲੋਅਰਾਂ ਆ ਗਈਆਂ, ਟੀ-ਸ਼ਰਟਾਂ ਆ ਗਈਆਂ ਨਾ, ਆਹ ਤੁਸੀਂ ਦੇਖ ਲਓ, ਇਹ ਟੀ-ਸ਼ਰਟਾਂ ਚੈੱਕ ਕਰ ਲਓ ਮਿੱਤਰੋ। ਹਰੇਕ ਬੰਦਾ ਮੰਨ ਕੇ ਚੱਲੋ ਇੱਥੇ ਅੱਜ ਪਹੁੰਚਿਆ ਹੋਇਆ ਸੀ। ਆਹ 200-200 ਰੁਪਏ ਵਾਲੇ ਪਿੱਲੋ ਦੇਖ ਲਓ ਤੁਸੀਂ, ਹਨਾ। ਹਰੇਕ ਚੀਜ਼ ਮੈਂ ਤੁਹਾਨੂੰ ਦਿਖਾਊਂਗਾ ਮਿੱਤਰੋ, ਮੋਟੀ ਮੋਟੀ ਜਾਣਕਾਰੀ ਮੈਂ ਤੁਹਾਨੂੰ ਹਰੇਕ ਬਾਰੇ ਦੱਸੂੰਗਾ। ਆਹ ਦੇਖੋ, ਆਹ ਚੈੱਕ ਕਰੋ, ਇਹ 400 ਰੁਪਏ ਦਾ। ਆਹ ਭਾਲੂ ਆ ਗਏ, ਜਿਵੇਂ ਬੱਚਿਆਂ ਦੇ ਟੁਆਏ ਲਾ ਲਓ ਤੁਸੀਂ ਜਾਂ ਗੱਡੀ ਗੁੱਡੀ ਦੇ ਵਿੱਚ ਰੱਖਣ ਵਾਸਤੇ, ਇਹ 200 ਰੁਪਏ ਦਾ ਸਾਰਾ, ਸਾਰਾ 200 ਰੁਪਏ, ਜਿਹੜਾ ਮਰਜ਼ੀ ਚੱਕ ਲਓ। ਐਂ ਬਹੁਤ ਰੇਟ ਜਾਇਜ਼ ਜਾਇਜ਼ ਦੇ ਵਿੱਚ ਵੀ ਬਹੁਤ ਚੀਜ਼ਾਂ ਸੀਗੀਆਂ ਤੇ ਬਾਕੀ ਵੈਸੇ ਵੀ ਜਿਹੜਾ ਥੋੜ੍ਹਾ ਜਿਹਾ ਰੇਟ ਜ਼ਿਆਦਾ ਲੱਗਿਆ ਜਿਨ੍ਹਾਂ ਦਾ, ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਮਿੱਤਰੋ, ਇਹ ਵੀ ਇੱਕ ਹਿਸਾਬ ਦੇ ਪਿੱਲੋ ਹੀ ਆ, 250-250 ਰੁਪਏ ਨੂੰ। ਆਹ 200-200 ਵਾਲਾ ਸਮਾਨ ਆ ਗਿਆ ਸਾਰਾ। ਤੇ ਆਹ ਬੈਗ ਦੇਖੋ ਮਿੱਤਰੋ, ਇਹਦਾ ਤਾਂ ਰੇਟ ਇੰਨਾ ਜ਼ਿਆਦਾ ਜਾਇਜ਼ ਲੱਗਿਆ ਨਾ ਵੀ ਕਮਾਲ ਹੀ ਹੋ ਗਈ। ਆਹ ਬੈਗ 500-500 ਦੇ, ਜਿਹੜਾ ਮਰਜ਼ੀ ਚੱਕੋ ਇੱਥੋਂ ਯਾਰ, ਕਿੰਨੇ ਸੋਹਣੇ ਬੈਗ ਸੀ। 500 ਰੁਪਏ ਦੇ ਵਿੱਚ ਅੱਜ ਕੱਲ੍ਹ ਆਉਂਦਾ ਹੀ ਕੀ ਹੈ ਨਾ। ਇਹ ਬੈਗ 500-500 ਦੇ ਮਿਲ ਰਹੇ ਸੀਗੇ। ਤੇ ਆਹ 300-300 ਰੁਪਏ ਵਾਲੀਆਂ ਸ਼ਰਟਾਂ ਸ਼ੁਰਟਾਂ ਆ ਗਈਆਂ ਤੇ ਇਹ ਵੀ ਕਮਾਲ ਦੀਆਂ ਸੀ ਬਾਈ ਯਾਰ, ਸਿਰਾ ਹੀ ਹੋਇਆ ਪਿਆ ਸੀ। ਬਾਕੀ ਲੇਡੀਜ਼ ਵਾਲਾ ਤੇ ਜੈਂਟਸ ਵਾਲਾ ਦੋਵਾਂ ਵਾਲਾ ਸਮਾਨ ਪੂਰਾ ਭਰ ਭਰ ਕੇ ਇੱਥੇ ਪਿਆ ਸੀਗਾ, ਕੋਈ ਚੀਜ਼ ਦੀ ਕਮੀ ਨਹੀਂ ਸੀਗੀ। ਆਹ ਦੇਖੋ, ਆਹ ਦੇਖਣ ਦੇ ਲਈ ਵਿੱਚ ਕੋਈ ਜਾਨਵਰ ਜਿਹੇ ਲੱਗਦੇ ਆ, ਇਹ ਵੀ 700-700 ਰੁਪਏ ਦਾ ਪੀਸ ਸੀਗਾ। ਇਹ ਵੀ ਤੁਸੀਂ ਦੇਖ ਸਕਦੇ ਹੋ, ਜੇ ਆਮ ਇਹਨੂੰ ਲਓਗੇ ਤਾਂ ਘੱਟੋ ਘੱਟ 1500, 2000, 3000 ਇੱਥੋਂ ਤੱਕ ਵੀ ਪਹੁੰਚ ਸਕਦਾ। ਆਹ ਟੀ-ਸ਼ਰਟਾਂ 300-300 ਰੁਪਏ ਵਾਲੀਆਂ ਬਾਈ, ਕਮਾਲ ਹੋਈ ਪਈ ਸੀਗੀ ਯਾਰ ਅੱਜ ਦਾ। ਐਂ ਲੱਗਦਾ ਸੀਗਾ ਨਹੀਂ, Park palaza ਦਾ ਤੁਹਾਨੂੰ ਰੇਟ ਪਤਾ ਹੀ ਆ ਵੀ ਕਿੰਨਾ ਮਹਿੰਗਾ, ਜੇ ਤੇ ਹੋਟਲ ਹੂਟਲ ਲੈਣਾ ਹੋਵੇ ਤੇ ਐਂ ਮਿੱਤਰੋ ਐਂ ਲੱਗਦਾ ਸੀਗਾ ਵੀ ਯਾਰ ਕਿਤੇ ਤਕੜੀ ਚੌੜੇ ਬਾਜ਼ਾਰ ਦੇ ਵਿੱਚ ਕਿਸੇ ਸੇਲ 'ਚ ਫਿਰਦੇ ਆ, ਪਰ ਇਹ ਬ੍ਰਾਂਡ ਦੀ ਸੇਲ ਲੱਗੀ ਹੋਈ ਸੀ। 800-800 ਰੁਪਏ ਵਾਲੀਆਂ ਮਿੱਤਰੋ ਸ਼ਰਟਾਂ ਸ਼ੁਰਟਾਂ, ਟੀ-ਸ਼ਰਟਾਂ ਸਾਰਾ ਕੁਝ ਹੈ। ਟੀ-ਸ਼ਰਟਾਂ ਇੰਨੀਆਂ ਕਮਾਲ ਦੀਆਂ ਸੀਗੀਆਂ ਮਿੱਤਰੋ ਵੀ ਜਿਹੜੀਆਂ ਘੱਟੋ ਘੱਟ 22-22, 23-23, 24-2400 ਰੁਪਏ ਦੀਆਂ ਟੀ-ਸ਼ਰਟਾਂ ਉਹ 800-800 'ਚ ਮਿਲ ਰਹੀਆਂ ਸੀ। ਆਹ ਦੇਖੋ ਮਿੱਤਰੋ, ਆਹ ਲੋਅਰਾਂ ਲੂਰਾਂ, ਨਿੱਕਰਾਂ ਨੂਕਰਾਂ, ਇਹ 500-500 ਦੀਆਂ ਸਾਰੀਆਂ, ਜਿਹੜੀ ਮਰਜ਼ੀ ਚੱਕ ਲਓ। ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ ਵੀ ਚੀਜ਼ ਭਾਵੇਂ ਵੱਡੀ ਹੋਵੇ, ਭਾਵੇਂ ਛੋਟੀ ਹੋਵੇ, ਜਿਹੋ ਜਿਹੀ ਮਰਜ਼ੀ ਹੋਵੇ, ਰੇਟ ਸਾਰਿਆਂ ਦਾ ਇੱਕੋ ਹੀ ਸੀ। ਜਿਹੜੀ ਚੀਜ਼ ਮਰਜ਼ੀ ਦੇਖ ਲਓ, ਰੇਟ ਸਾਰਿਆਂ ਦਾ ਇੱਕੋ ਹੀ ਸੀ ਬਾਈ। ਤੇ ਇਹ ਮੈਨੂੰ ਗੱਲ ਬਹੁਤ ਜਚੀ ਹੈ ਨਾ। ਆਹ ਦੇਖੋ, ਆਹ ਜੀਨਾਂ ਆ ਗਈਆਂ ਬਾਈ। ਇਹ ਜੀਨ ਦਾ ਰੇਟ ਵੀ ਮੈਂ ਤੁਹਾਨੂੰ ਦਿਖਾਉਣਾ ਵੀ ਇਹਦਾ ਕੀ ਰੇਟ ਆ। 1000 ਰੁਪਈਆ, ਜਿਹੜੀ ਮਰਜ਼ੀ ਚੱਕੋ, 1000 ਰੁਪਏ 'ਚ ਜੀਨ, ਪੂਰੀ ਟੌਪ ਕੁਆਲਿਟੀ ਦੀਆਂ ਜੀਨਾਂ ਮਿੱਤਰੋ। ਫਿਰ ਆਹ ਜਰਾਬਾਂ ਆ ਗਈਆਂ, ਇਹ 150 ਦੇ ਤਿੰਨ ਜੋੜੇ ਸੀਗੇ। ਇਹ ਵੀ ਉਵੇਂ ਨਹੀਂ ਹੈਗੀਆਂ ਵੀ ਜਿਹੜੀਆਂ 50-50 ਦੇ ਤਿੰਨ ਜੋੜੇ ਮਿਲਦੇ ਹੁੰਦੇ ਆ ਵੀ ਘਰੇ ਜਾਂਦਿਆਂ ਨੂੰ ਉਹਦੀ ਲਾਸਟਿਕ ਖੁੱਲ੍ਹ ਗਈ, ਉਹ ਸਿਸਟਮ ਨਹੀਂ। ਇਹ ਵੀ ਬ੍ਰਾਂਡ ਦੀਆਂ ਜਰਾਬਾਂ। ਆਹ ਦੇਖੋ, ਆਹ ਪਾਰਟੀ ਵੀਅਰ ਪੈਂਟਾਂ ਆ ਗਈਆਂ ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਵੀ ਕਮਾਲ ਦੀਆਂ ਸੀਗੀਆਂ। ਇਹਨਾਂ ਦਾ ਵੀ ਰੇਟ ਮਿੱਤਰੋ ਬਹੁਤ ਜਾਇਜ਼ ਸੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ 600-600 ਰੁਪਏ ਵਾਲੀਆਂ ਟੀ-ਸ਼ਰਟਾਂ, ਜਿਹੜੀ ਮਰਜ਼ੀ ਤੁਸੀਂ ਇਹਨਾਂ 'ਚੋਂ ਲੈ ਸਕਦੇ ਹੋ। ਬਾਕੀ ਯਾਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਕਮਾਲ ਹੋਈ ਪਈ ਸੀ ਰੇਟ ਵਾਲੀ ਤਾਂ, ਬੱਲੇ ਬੱਲੇ ਹੋਈ ਪਈ ਸੀ। ਇਸੇ ਕਰਕੇ ਲੋਕ ਝੋਲੇ ਭਰ ਭਰ ਕੇ ਸਮਾਨ ਲੈ ਕੇ ਜਾ ਰਹੇ ਸੀਗੇ ਇੱਥੋਂ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ, ਇਹ ਕੈਰੀ ਬੈਗ ਲੇਡੀਜ਼ ਵਾਲੇ, ਜੈਂਟਸ ਵਾਲੇ ਸਾਰੇ ਹੀ ਸੀ, ਜਿਹੜੇ ਆਪਾਂ ਸਾਈਡ ਬੈਗ ਕਹਿ ਦਿੰਦੇ ਹਾਂ। ਇਹ 200-200 ਰੁਪਏ ਦੀ ਸੇਲ ਲੱਗੀ ਸੀ। ਤੁਸੀਂ ਆਮ ਜਿਹਨੂੰ ਮੇਲੇ ਤੋਂ ਵੀ ਲਓਗੇ, 300-400 ਦਾ ਤਾਂ ਉਹੀ ਦਿੰਦੇ ਆ। ਇਹ 200-200 ਰੁਪਏ ਵਾਲੇ ਬ੍ਰਾਂਡ ਦੇ ਸੀਗੇ। ਆਹ 400-400 ਰੁਪਏ ਵਾਲਾ ਸਮਾਨ ਪਿਆ ਮਿੱਤਰੋ। ਕੁੱਲ ਮਿਲਾ ਕੇ ਯਾਰ ਕੁੱਲ ਚੀਜ਼ ਸੀਗੀ ਘਰ ਦੀ। ਪਰਫਿਊਮ ਲਾ ਲਓ ਤੁਸੀਂ ਲਾਉਣ ਵਾਲੇ ਜਾਂ ਹੋਰ ਚੀਜ਼ਾਂ ਲਾ ਲਓ, ਜਿਹੜੇ ਪਰਫਿਊਮ 5-5, 6-6 ਹਜ਼ਾਰ ਦੇ ਆਉਂਦੇ, ਉਹ 5-500 ਰੁਪਏ ਦੇ ਵਿੱਚ ਮਿਲ ਰਹੇ ਸੀ। ਆਹ 5-500 ਦੇ ਤੁਸੀਂ ਲਾ ਲਓ ਬੈਗ ਜੇ, ਹੈ ਨਾ। ਹੋਰ ਆਹ ਚੀਜ਼ਾਂ, ਆਹ 2-2 ਹਜ਼ਾਰ, 15-1500 ਵਾਲੇ ਭੂਰੇ ਗਿਲਾਫ। ਆਹ ਕੁਰਸੀਆਂ ਦੇਖ ਲਓ ਮਿੱਤਰੋ 15-1500 ਵਾਲੀਆਂ, ਤੇ ਹਰੇਕ ਚੀਜ਼ ਪਈ ਸੀ। ਆਹ ਦੇਖੋ, ਇੱਧਰਲੇ ਪਾਸੇ ਦੇਖੋ, ਹੋਰ ਬਹੁਤ ਚੀਜ਼ਾਂ ਪਈਆਂ ਸੀ ਇੱਥੇ। ਸੋ ਸ਼ੇਅਰ ਕਰਿਓ ਵੀਡੀਓ ਨੂੰ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਤਾਂ ਜੋ ਤੁਹਾਨੂੰ ਰੇਟਾਂ ਤੋਂ ਚੰਗੀ ਤਰ੍ਹਾਂ ਜਾਣੂ ਕਰਵਾਇਆ ਜਾ ਸਕੇ ਵੀ ਇਹ ਸੇਲ ਦੇ ਵਿੱਚ ਕਿੰਨਾ ਕੁ ਫਾਇਦਾ, ਵੀ ਤੁਹਾਨੂੰ ਘਰੇ ਬੈਠਿਆਂ ਨੂੰ ਪਤਾ ਲੱਗ ਜੇ, ਜਾਣ ਦੀ ਜ਼ਰੂਰਤ ਨਾ ਪਵੇ, ਹੈ ਨਾ। ਤੇ ਜੇ ਤੁਹਾਨੂੰ ਰੇਟ ਜਾਇਜ਼ ਲੱਗਿਆ, ਮੈਨੂੰ ਤਾਂ ਬਈ ਕੁਛ ਚੀਜ਼ਾਂ ਦਾ ਜਾਇਜ਼ ਲੱਗਿਆ, ਕੁਛ ਚੀਜ਼ਾਂ ਜ਼ਿਆਦਾ ਲੱਗਿਆ, ਤਾਂ ਜ਼ਰੂਰ ਪਹੁੰਚੋ ਪਾਰਕ palaza, 1 ਜੂਨ ਤੱਕ ਜੇ।